Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਪੰਜਾਬੀ ਸਿੰਗਰ ਲਗਾਤਾਰ ਗੈਂਗਸਟਰਾਂ ਦਾ ਨਿਸ਼ਾਨਾ ਬਣੇ ਹੋਏ ਨੇ। ਜਿੱਥੇ ਪਿਛਲੇ ਸਮੇਂ ਏਪੀ ਢਿੱਲੋਂ ਦੇ ਘਰ ਗੋਲੀਆਂ ਚਲਾਈਆਂ ਗਈਆਂ ਸਨ, ਉੱਥੇ ਹੀ ਪਿਛਲੇ ਦਿਨੀ r nait ਨੂੰ ਵੀ ਧਮਕੀਆਂ ਭਰੀਆਂ ਫੋਨ ਕਾਲਸ ਆ ਰਹੀਆਂ ਨੇ ਤੇ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ। sidhu moosewala ਦੀ ਹੱਤਿਆ ਤੋਂ ਬਾਅਦ ਇਹ ਸਿਲਸਿਲਾ ਲਗਾਤਾਰ ਵੱਧ ਰਿਹਾ ਦਿਖਾਈ ਦੇ ਰਿਹਾ ਹੈ। karan aujla ਵੀ ਆਪਣੀ ਕੈਨੇਡਾ ਰਿਹਾਇਸ਼ ਇਸੇ ਗੱਲੋਂ ਛੱਡ ਗਿਆ ਸੀ। gippy grewal, parmish verma ਸਮੇਤ ਕਿੰਨੇ ਕਲਾਕਾਰ ਇਸ ਦਾ ਹਿੱਸਾ ਰਹੇ ਨੇ। r nait ਨੂੰ ਵੀ ਇੱਕ ਵਿਦੇਸ਼ੀ ਨੰਬਰ ਤੋਂ ਫੋਨ ਕਰਕੇ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ r nait ਦੀ ਟੀਮ ਨੇ ਪੰਜਾਬ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕੀਤੀ ਹੈ। ਤੇ ਹੁਣ r nait ਨੇ ਵੀ ਸਨੈਪ ਪਾ ਕੇ ਇਸ ਉੱਪਰ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਜਿਸ ਦੇ ਵਿੱਚ ਲਿਖਿਆ ਹੋਇਆ, ਕਾਮਯਾਬ ਬੰਦੇ ਨੂੰ ਪਿਸਤੌਲ ਨਹੀਂ ਛੱਡਦੇ, ਫੇਲ ਬੰਦੇ ਨੂੰ ਮਖੌਲ ਨਹੀਂ ਛੱਡਦੇ। ਇਸ ਤੋਂ ਪਹਿਲਾਂ ਵੀ ਹਾਲ ਹੀ ਦੇ ਵਿੱਚ ਰਿਲੀਜ਼ ਕੀਤੇ Song ਚੌਧਰ ਦੇ ਵਿੱਚ r nait ਦਾ ਦਰਦ ਛਲਕਿਆ ਸੀ, ਜਦੋਂ ਉਸਨੇ ਕਿਹਾ ਸੀ, ਸੱਦਾ ਮੌਤ ਨੂੰ ਦੇ ਬੈਠੇ ਦੱਸ ਕਾਹਦੀਆਂ ਕਿਸਮਤਾਂ ਚਮਕੀਆਂ ਨੇ, ਰਾਤੀ ਸੌਂਦੇ ਹਾਂ ਸੁਬਾਹ ਉੱਠਦੇ ਹਾਂ ਯੂਜ਼ ਟੂ ਜੇ ਹੋ ਗਏ ਧਮਕੀਆਂ ਦੇ। ਪੰਜਾਬੀ ਸਿੰਗਰਾਂ ਨੂੰ ਆ ਰਹੀਆਂ ਲਗਾਤਾਰ ਧਮਕੀਆਂ ਬਾਰੇ ਤੁਹਾਡਾ ਕੀ ਕਹਿਣਾ ਹੈ? ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।